ਹੁਣ ਦੋਨੋਂ ਪਤੀ ਪਤਨੀ ਆ ਗਏ ਮੈਦਾਨ 'ਚ, ਇੱਥੋਂ ਢੀਂਡਸੇ ਦਾ ਮੁੰਡਾ, ਮਤਲਬ ਇਹ ਪਰਿਵਾਰਵਾਦ 'ਚ ਹੀ ਹੈ ਜੀ। ਤਾਂ ਕਿਸੇ ਵਲੰਟੀਅਰ ਜਾਂ ਜਥੇਦਾਰ ਨੂੰ ਟਿਕਟ ਨਹੀਂ ਮਿਲ ਸਕਦੀ।
ਬਠਿੰਡਾ ਲੋਕ ਸਭਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਦੇ ਨਾਂ ਦਾ ਐਲਾਨ ਹੋਇਆ ਤਾਂ ਸਿਆਸੀ ਹਲਕਿਆਂ 'ਚ ਹਲਚਲ ਮਚ ਗਈ। ਕੀ Congress, ਕੀ Aam Aadmi Party, ਸਭ ਦੇ ਮੂੰਹੋਂ ਬਸ Akali Dal ਲਈ ਸ਼ਬਦੀ ਗੋਲੇ ਹੀ ਨਿਕਲੇ। Aam Aadmi Party Akali Dal ਦੇ ਐਨੀ ਲੇਟ ਉਮੀਦਵਾਰ ਐਲਾਨਣ ਨੂੰ Congress ਨਾਲ ਹੋਈ ਕਥਿਤ ਸੈਟਿੰਗ ਦੱਸ ਰਹੀ ਹੈ, ਤਾਂ ਦੂਜੇ ਪਾਸੇ ਕਾਂਗਰਸੀ Akali Dal ਅਤੇ ਬੀਬਾ ਬਾਦਲ ਨੂੰ ਬੇਅਦਬੀ ਮਾਮਲਿਆਂ ਬਾਰੇ ਤਿੱਖੇ ਸਵਾਲ ਪੁੱਛ ਰਹੇ ਨੇ।
ਤਾਂ ਲੰਬੀ ਤਾਂ ਹੋ ਗਈ ਨਾ, ਫਿਰ Congress ਨਾਲ ਗੱਲ ਚੱਲਦੀ ਸੀ ਕਿ ਤੁਸੀਂ ਸਾਨੂੰ ਵੀਕ ਕੈਂਡੀਡੇਟ ਦਿਓ ਬਠਿੰਡਾ ਤੇ ਫਿਰੋਜ਼ਪੁਰ। ਸੋ ਇਸ ਕਰਕੇ ਉਹਨਾਂ ਨੇ ਫਿਰ Akali Dal ਨੇ ਵੀ ਵੀਕ ਕੈਂਡੀਡੇਟ ਦਿੱਤਾ ਹੈ ਪਟਿਆਲੇ ਤੋਂ, ਉਹੀ ਜਿਵੇਂ 2017 'ਚ ਹੋਇਆ ਸੀ। ਸੋ ਤਾਂ ਕਰਕੇ ਲੰਬਾ ਹੋ ਗਿਆ ਜਿਹੜਾ ਉਡੀਕ ਦਾ ਸਮਾਂ, ਕਿਉਂਕਿ Congress ਨਾਲ ਗੱਲਬਾਤ ਕਰਕੇ ਫਿਰ ਦੁਬਾਰਾ ਆਏ ਨੇ। ਹੁਣ ਦੋਨੋਂ ਪਤੀ ਪਤਨੀ ਆ ਗਏ ਮੈਦਾਨ 'ਚ, ਇੱਥੋਂ ਢੀਂਡਸੇ ਦਾ ਮੁੰਡਾ, ਮਤਲਬ ਇਹ ਪਰਿਵਾਰਵਾਦ 'ਚ ਹੀ ਹੈ ਜੀ। ਤਾਂ ਕਿਸੇ ਵਲੰਟੀਅਰ ਜਾਂ ਜਥੇਦਾਰ ਨੂੰ ਟਿਕਟ ਨਹੀਂ ਮਿਲ ਸਕਦੀ, ਇਹ ਤਾਂ ਆਪਦੇ ਟੱਬਰ 'ਚ ਹੀ ਰੱਖਦੇ ਸਾਰਾ ਕੁਝ।
वो कहीं से लड़ लें। मेरा मानना है कि जो उन्होंने 10 साल में पंथ के नाम पे लोगों को धोखा दिया है, जिस तरह से ना सिर्फ पंथ की पीठ में छुरा घोंपा है, पंजाब की पीठ में छुरा घोंपा है, किसानी की पीठ में छुरा घोंपा है, जवानी की पीठ में छुरा घोंपा है, इनके किए हुए पाप कहीं भी भाग लें, इनको इनकी सज़ा मिल के रहेगी।
ਪਰ ਇਸ ਸਭ ਦੇ ਉਲਟ ਹਰਸਿਮਰਤ ਕੌਰ ਬਾਦਲ ਜਨਤਾ ਅੱਗੇ ਪਿਛਲੇ 10 ਸਾਲਾਂ 'ਚ ਕੀਤੇ ਕੰਮਾਂ ਦਾ ਹਿਸਾਬ ਕਿਤਾਬ ਰੱਖ ਰਹੇ ਨੇ। ਟਿਕਟ ਮਿਲਣ ਤੋਂ ਬਾਅਦ ਕੀ ਕਹਿਣਾ ਹੈ ਬੀਬਾ ਬਾਦਲ ਦਾ, ਜਰਾ ਉਹ ਵੀ ਸੁਣ ਲਵੋ।
10 ਸਾਲ ਇਸ ਇਲਾਕੇ ਵਿੱਚ ਸੇਵਾ ਕੀਤੀ ਹੈ ਜੀ, ਤੇ ਭਾਵੇਂ ਸਰਕਾਰ ਵਿੱਚ ਹੈ ਜਾਂ ਸਰਕਾਰ ਕਿਸੇ ਹੋਰ ਦੀ ਹੈਗੀ, ਲੋਕਾਂ ਦੇ ਵਿੱਚ ਰਹਿ ਕੇ ਇਸ ਇਲਾਕੇ ਦੀ ਨੁਹਾਰ ਬਦਲਣ ਵਾਸਤੇ ਪਿੰਡ ਪਿੰਡ ਜਾ ਕੇ ਕਰੋੜਾਂ ਦੀ ਗ੍ਰਾਂਟ, ਹਰੇਕ ਵਾਰਡ 'ਚ ਕਰੋੜਾਂ ਦੀ ਗ੍ਰਾਂਟ, ਉਹੋ ਜਿਹੇ ਵੱਡੇ ਕੰਮ ਜਿਹੜੇ 70 ਸਾਲ 'ਚ ਨਹੀਂ ਕੀਤੇ ਗਏ, ਭਾਵੇਂ ਕਿਸਾਨਾਂ ਨੂੰ ਪਾਣੀ ਪਹੁੰਚਾਉਣ ਦੀ ਗੱਲ ਹੋਏ ਜਾਂ ਬਿਜਲੀ ਪਹੁੰਚਾਉਣ ਦੀ ਗੱਲ ਹੋਏ, ਪਿੰਡ ਪਿੰਡ 'ਚ ਗਲੀ ਨਾਲੀਆਂ, ਸਕੂਲ ਅਪਗ੍ਰੇਡ, ਜਿਹੋ ਜਿਹੇ ਵੱਡੇ ਕੰਮ ਜਾਂ ਸੈਂਟਰਲ ਯੂਨੀਵਰਸਿਟੀ ਇਸ ਇਲਾਕੇ ਦੇ ਵਿਕਾਸ ਵਾਸਤੇ ਲਾਣੀ, ਏਮਜ਼ ਵਰਗਾ ਵੱਡਾ ਹਸਪਤਾਲ, ਏਅਰਪੋਰਟ, ਹਵਾਈ ਅੱਡਿਆਂ ਦੇ ਨਾਲ ਸ਼ਤਾਬਦੀਆਂ, ਉਹ ਚੀਜ਼ਾਂ ਜਿਹੜਾ 70 ਸਾਲ 'ਚੋਂ ਇਸ ਇਲਾਕੇ 'ਚ ਨਹੀਂ ਹੋਈ ਸੀ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹੋ ਜਿਹੀ ਸੇਵਾ ਇਸ ਇਲਾਕੇ ਵਿੱਚ ਕਰਨ ਦਾ ਲੋਕਾਂ ਨੇ ਮੈਨੂੰ ਮੌਕਾ ਬਖਸ਼ਿਆ। ਤਨਦੇਹੀ ਦੇ ਨਾਲ ਇੱਕ ਸੱਚੀ ਸੁੱਚੀ ਸਾਫ਼ ਸੁਥਰੀ ਸੇਵਾ, ਜਿੱਥੇ ਕਿਸੇ ਦੇ ਨਾਲ ਧੱਕਾ ਨਹੀਂ, ਕਿਸੇ ਦੇ ਨਾਲ ਧੋਖਾ ਨਹੀਂ, ਕੋਈ ਕਬਜ਼ਾ ਨਹੀਂ, ਕੋਈ ਫਰਜ਼ੀ ਪਰਚੇ ਨਹੀਂ, ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਕੇ 10 ਸਾਲ ਕੀਤੀ ਹੈ। ਮੈਂ ਉਮੀਦ ਕਰਦੀ ਹਾਂ ਕਿ ਗਾਂਹ ਵੀ ਬਠਿੰਡੇ ਨੂੰ ਹੋਰ ਅੱਗੇ ਲੈ ਜਾਣ ਵਾਸਤੇ ਲੋਕੀ ਜੇ ਇਸ ਨਿਮਾਣੇ ਨੂੰ ਸੇਵਾ ਬਖਸ਼ਣਗੇ ਤੇ ਤਨਦੇਹੀ ਦੇ ਨਾਲ ਸੇਵਾ ਕਰਕੇ 10 ਗੁਣੀ ਹੋਰ ਸੇਵਾ ਕਰਕੇ।
ਸੋ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਤਮਾਮ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ 'ਚ ਨੇ। ਵੋਟਾਂ ਲਈ ਇੱਕ ਮਹੀਨੇ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ। ਅਜਿਹੇ 'ਚ ਜਿੱਤ ਕਿਸ ਦੀ ਹੁੰਦੀ ਹੈ ਤੇ ਕਿਸ ਦੀ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇੰਨਾ ਜ਼ਰੂਰ ਹੈ ਕਿ ਪਿਛਲੇ ਸਮਿਆਂ 'ਚ ਸਰਕਾਰਾਂ ਤੋਂ ਹੋਈਆਂ ਗਲਤੀਆਂ ਇਸ ਵਾਰ ਵੋਟਰਾਂ ਲਈ ਵੱਡਾ ਚੋਣ ਮੁੱਦਾ ਨੇ, ਜਿਨ੍ਹਾਂ ਦਾ ਖਾਮਿਆਜ਼ਾ ਵੱਡੇ ਲੀਡਰਾਂ ਨੂੰ ਭੁਗਤਣਾ ਪੈ ਸਕਦਾ ਹੈ। ਪਠਾਨਕੋਟ ਤੋਂ ਲਵਪ੍ਰੀਤ ਸਿੰਘ, Punjabi lok channel.